ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਤਲਵੰਡੀ ਮੱਲੀਆਂ, ਇਹ ਪਿੰਡ ਮੋਗੇ ਜ਼ਿਲ੍ਹੇ ਦਾ। ਇਹਦੇ ਨੇੜੇ ਦੇ ਪਿੰਡਾਂ ਦੇ ਵਿੱਚ ਕੋਕਰੀ ਕਲਾਂ ਇਹਦੇ ਨੇੜੇ ਹੈ। ਮੇਨ ਜੇ ਆਪਾਂ ਸੜਕਾਂ ਦੀ ਗੱਲ ਕਰੀਏ ਦੋਸਤੋ, ਤਾਂ ਜਦੋਂ ਮੋਗੇ ਤੋਂ ਲੁਧਿਆਣੇ ਵੱਲ ਨੂੰ ਜਾਂਦੇ ਆ ਤਾਂ ਅਜੀਤਵਾਲ ਮੇਨ ਸੜਕ ਤੇ ਆਉਂਦਾ ਤੇ ਉੱਥੋਂ ਵੀ ਤਲਵੰਡੀ ਮੱਲੀਆਂ ਵੱਲ ਸੜਕ ਆ ਜਾਂਦੀ ਹੈ। ਜੇ ਕੋਈ ਵੀਰ ਅੰਮ੍ਰਿਤਸਰ ਸਾਹਿਬ ਤੋਂ ਜਾਂ ਇਧਰੋਂ ਜਲੰਧਰ ਸਾਈਡ ਤੋਂ ਆਉਂਦਾ ਤਾਂ ਧਰਮਕੋਟ ਵਾਲੇ ਪਾਸੇ ਦੀ ਵੀ ਇਸ ਪਿੰਡ ਆਇਆ ਜਾ ਸਕਦਾ ਹੈ। ਸੋ ਤਲਵੰਡੀ ਮੱਲੀਆਂ ਪਿੰਡ ਦੇ ਵਿੱਚੋਂ ਵੀਡੀਓ ਬਣਾ ਰਹੇ ਆ ਤੇ ਜਿਹੜੇ ਭਰਾ ਕੋਲ ਅੱਜ ਵੀਡੀਓ ਬਣਾਉਣ ਆਏ ਆ, ਮੇਰੀ ਪਹਿਲੀ ਵੀਡੀਓ, ਪਰ ਬਾਈ ਜੀ ਹੋਰਾਂ ਨੂੰ 30 ਸਾਲ ਹੋ ਗਏ ਵਪਾਰ ਦਾ ਕੰਮ ਕਰਦਿਆਂ ਨੂੰ ਇਹਨਾਂ ਨੂੰ, ਤੇ ਇਹਨਾਂ ਦੇ ਫਾਦਰ ਸਾਹਿਬ ਵੀ ਵਪਾਰ ਕਰਦੇ ਸੀ। ਮਤਲਬ ਇਹ ਦੂਜੀ ਪੀੜ੍ਹੀ ਇਸ ਮੱਝਾਂ ਜਾਂ ਗਾਵਾਂ ਦੇ ਵਪਾਰ ਦੇ ਵਿੱਚ ਹੈ। ਦੋ ਗਾਵਾਂ ਦੋਨੇ ਹੀ ਸੂਈਆਂ ਸਵਾਈਆਂ, ਤਿਆਰ ਦੁੱਧ ਵਾਲੀਆਂ ਤੇ ਦੋਨਾਂ ਨਾਲ ਹੀ ਬੱਚੇ ਵੱਛੀਆਂ ਹੈ। ਪਹਿਲਾਂ ਹੀ ਧਿਆਨ ਚ ਕਰ ਲਿਓ ਦੋਸਤੋ, ਬਹੁਤ ਸੋਹਣੀਆਂ ਗਾਵਾਂ, ਚੰਗੇ ਥਣਾਂ ਦੀਆਂ, ਚੰਗੇ ਹਵਾਨੇ ਦੀਆਂ ਤੇ ਵੱਛੀਆਂ ਵੀ ਇਹਨਾਂ ਦੇ ਨਾਲ ਸੋਹਣੀਆਂ ਤੁਹਾਨੂੰ ਦਿਖਾਊਂਗਾ ਇਸ ਵੀਡੀਓ 'ਚ। ਇਹ ਤੋਂ ਇਲਾਵਾ ਤਿੰਨ ਝੋਟੀਆਂ ਇਸ ਵੀਡੀਓ 'ਚ ਦਿਖਾਉਣੀਆਂ ਤੇ ਇਹ ਵੀ ਤਿੰਨੇ ਸੂਈਆਂ ਸਵਾਈਆਂ। ਸੂਈਆਂ ਸਵਾਈਆਂ ਵੀ ਬਸ ਇਹ ਮੰਨ ਲਓ ਵੀ ਇੱਕ ਇੱਕ ਦੋ ਦੋ ਦਿਨਾਂ ਦੀਆਂ ਹੀ ਆ, ਬਾਕੀ ਡਿਟੇਲ ਬਾਈ ਦੱਸ ਦੂਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਜਿਹੜਾ ਵੀ ਤੁਸੀਂ ਖਰੀਦਣਾ ਚਾਹੁੰਦੇ ਹੋ ਉਹਦੀ ਤਸੱਲੀ ਆਪ ਕਰੋਗੇ। ਤਿਆਰ ਦੁੱਧ ਵਾਲੇ ਪਸ਼ੂ ਦਾ ਦੁੱਧ ਚੋਣ ਦਾ ਤੁਹਾਡਾ ਹੱਕ ਹੈ ਤੇ ਉਹ ਜ਼ਰੂਰ ਤੁਸੀਂ ਚੋ ਕੇ ਦੇਖਿਓ, ਆਪਦੀ ਤਸੱਲੀ ਕਰਕੇ ਖਰੀਦਿਓ। ਸ਼ੁਰੂਆਤ ਕਰ ਲੈਂਦੇ ਹਾਂ ਦੋਸਤੋ ਆਪਾਂ ਇਸ ਵੀਡੀਓ ਦੀ ਤੇ ਇਸ ਵੀਡੀਓ 'ਚ ਤੁਹਾਨੂੰ ਨਗ ਟੋਟਲ ਜਿਹੜੇ ਉਹ ਮੈਂ 5 ਦਿਖਾਊਂਗਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਬਾਈ ਮੇਰਾ ਬੱਬੀ ਆ।
ਠੀਕ ਹੈ।
ਵਰਿੰਦਰ ਸ਼ਰਮਾ।
ਠੀਕ ਹੈ।
ਤੇ ਆਪਣਾ ਪਿੰਡ ਹੈਗਾ ਤਲਵੰਡੀ ਮੱਲੀਆਂ।
ਠੀਕ ਹੈ ਬਾਈ।
ਮੋਗਾ ਡਿਸਟ੍ਰਿਕਟ ਪੈਂਦਾ। ਆਪਾਂ ਨੇੜੇ ਦੇ ਪਿੰਡ ਕੋਕਰੀ ਕਲਾਂ, ਗਾਲਬ ਕਲਾਂ, ਜੇ ਇਧਰੋਂ ਧਰਮਕੋਟ ਸਾਈਡ ਤੋਂ ਆਵੇ ਤਾਂ ਕਿਸ਼ਨਪੁਰਾ।
ਠੀਕ ਹੈ। ਠੀਕ ਹੈ, ਫਿਰ ਕਿਸ਼ਨਪੁਰਾ ਵਿੱਚ ਹੈ।
ਹਾਂਜੀ, ਕਿਸ਼ਨਪੁਰਾ ਵਿੱਚ ਦੀ।
ਠੀਕ ਹੈ।
ਤੇ ਆਪਣਾ ਵਪਾਰ ਦਾ ਕੰਮ ਆ। ਠੀਕ ਆ। ਆਪਾਂ ਮੱਝਾਂ ਲਿਆਉਂਦੇ ਆ, ਵੇਚ ਦਿੰਨੇ ਆ।
ਠੀਕ ਹੈ।
ਬਾਕੀ ਵੀਡੀਓ 'ਚ ਜੋ ਦੁੱਧ ਹਾਜ਼ਰ ਦੱਸਿਆ ਜਾਊਗਾ ਉਹ ਹੋਊਗਾ।
ਠੀਕ ਹੈ।
ਠੀਕ ਆ।
ਠੀਕ ਹੈ ਬਾਈ।
ਤੇ ਆਪਾਂ ਕੱਲੇ ਕੱਲੇ ਪਸ਼ੂ ਦੀ ਡਿਟੇਲ ਦਿੰਦੇ।
ਠੀਕ ਹੈ। ਪਹਿਲੇ ਨੰਬਰ ਤੇ ਜਿਹੜੀ ਗਾਂ ਬਾਈ, ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਅੱਜ ਸੂਈ?
ਹਾਂਜੀ, ਇਹ ਦੂਜਾ ਸੂਆ ਜੀ। ਇਹ ਆਪਣੇ ਘਰੇ ਸੂਈ ਆ।
ਠੀਕ ਹੈ।
ਜੇਰ ਪ੍ਰੋਪਰ ਆ। ਜੇ ਕਿਸੇ ਵੀਰ ਨੇ ਜੇਰ ਦੀ ਵੀਡੀਓ ਦੇਖਣੀ ਤਾਂ ਦਿਖਾ ਵੀ ਦੇਵਾਂਗੇ।
ਠੀਕ ਹੈ ਬਾਈ।
ਠੀਕ ਆ। ਤੇ ਇਹਨੂੰ ਅੱਜ ਚੌਥਾ ਦਿਨ ਸੂਈ ਨੂੰ ਆ।
ਠੀਕ ਹੈ।
ਇਹਦੇ ਥੱਲੇ 17 ਲੀਟਰ ਤਿਆਰ ਦੁੱਧ ਆ। ਇਹ ਨਹੀਂ 16 ਹੋਊਗਾ, ਕੰਡਾ ਕੋਈ ਆਪਦਾ ਲਿਆਵੇ ਭਲਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਠੀਕ ਹੈ ਬਾਈ। ਠੀਕ ਹੈ।
ਠੀਕ ਆ। ਤੇ ਬਾਕੀ ਮਗਰ ਵੱਛੀ ਆ, ਵਧੀਆ ਸੀਮੈਨ ਦੀ ਆ।
ਠੀਕ ਹੈ।
ਮੈਨੂੰ ਸੀਮੈਨ ਦਾ ਪਤਾ ਨਹੀਂਗਾ, ਨਾ ਮੈਂ ਪੁੱਛਿਆ ਵੀ ਕਿਹੜਾ ਸੀਮੈਨ ਲੱਗਾ ਇਹਦੇ, ਕੀ ਗੱਲਬਾਤ ਆ।
ਠੀਕ ਹੈ।
ਪਰ ਦੇਖਣ ਵਾਲਾ ਜਿਹੜਾ ਵੀਰ ਕੋਈ ਸਿਆਣਾ ਹੀ ਲੈ ਕੇ ਜਾਊਗਾ। ਤੇ ਵੱਛੀ ਉਹ ਪੂਰੇ ਵਧੀਆ ਟੀਕੇ ਦੀ ਆ ਕਹੇ ਦੀ।
ਸਹੀ ਹੈ। ਠੀਕ ਹੈ। ਰੇਟ ਇਹਦਾ ਕੀ ਰੱਖਦੇ ਹੋ?
ਰੇਟ ਵੀਰੇ ਦਾ 1,20,000 ਰੁਪਈਆ।
ਦੋਸਤੋ 1,20,000 ਰੇਟ। ਵਾਕਈ ਵੱਛੀ ਜਿਹੜੀ ਉਹ ਕਿਸੇ ਚੰਗੇ ਬੁੱਲ ਦੀ ਹੈ। ਕੰਨ ਇਹਦੇ ਜਿਹੜੇ ਉਹ ਖਾਕੀ ਰੰਗ ਦੇ ਹੋਣਗੇ, ਬਹੁਤੀਆਂ ਵੱਛੀਆਂ ਦੇ ਕੰਨ ਜਿਹੜੇ ਉਹ ਬਲੈਕ ਹੁੰਦੇ ਆ। ਸੋਹਣਾ ਫੇਸ ਹੈ ਤੇ ਨਾੜੂਆ ਬੱਚੇ ਦਾ ਨਾਲ ਹੈ।
ਤਾਜੀ ਸੂਈ ਵੀ ਵਹਿੜ ਹੈ। ਖਾਸ ਗੱਲ ਇੱਕ ਹੋਰ ਇਹਦੀ ਵੀ ਇਹਦੇ ਥਣ ਬਹੁਤ ਸੋਹਣੇ ਆ, ਹੱਥੀਂ ਚੁਆਈ ਵਾਲਾ ਥਣ। 17 ਲੀਟਰ ਇਸ ਟਾਈਮ ਦੁੱਧ ਹਾਜ਼ਰ ਹੈ। ਕੋਈ ਵੀ ਭਰਾ ਦੋ ਟਾਈਮ ਚੋ ਲੇ, ਤਿੰਨ ਟਾਈਮ ਚੋ ਲੇ, ਚੋ ਕੇ ਤੁਸੀਂ ਲੈ ਲਿਓ। ਪੂਰਾ ਮੁੱਠੀ ਦੀ ਚੁਆਈ ਵਾਲਾ ਥਣ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਗਾਵਾਂ 'ਚ ਦੋਸਤੋ ਇਹ ਖੂਬੀ ਰਹਿੰਦੀ ਹੈ ਵੀ ਇਹਨਾਂ ਦੇ ਨਾਲ ਜੇ ਵੱਛੀ ਆ ਜੇ ਤਾਂ ਫਿਰ ਇਹ ਮੰਨ ਲਓ ਵੀ ਦੋਵਾਂ ਸਾਲਾਂ 'ਚ ਦੋ ਨਗ ਤਾਂ ਪ੍ਰਮਾਤਮਾ ਕਿਰਪਾ ਬਣਾਈ ਰੱਖੇ ਤੇ ਕਨਫਰਮ ਹੋ ਜਾਂਦੇ ਆ। 1.5 ਕੁ ਸਾਲ ਦੀ, 2 ਸਾਲ ਦੀ ਵੱਛੀ ਸੂ ਪੈਂਦੀ ਹੈ। ਸੋ ਚੰਗਾ ਹਵਾਨਾ ਹੈ। ਇੱਕ ਹੋਰ ਚੀਜ਼ ਜਿਹੜੀ ਦੱਸਣੀ ਜ਼ਰੂਰੀ ਹੈ ਦੋਸਤੋ, ਵੀਡੀਓ ਜਿਹੜੀ 3 ਵਜੇ ਦੇ ਆਸ-ਪਾਸ ਬਣ ਰਹੀ ਹੈ। ਬਾਈ ਫੇਰ ਘੁਮਾ ਲਿਓ ਇੱਥੋਂ। ਸੋ 3 ਕੁ ਵਜੇ ਵੀਡੀਓ ਬਣਾ ਰਹੇ ਹਾਂ ਦੋਸਤੋ, ਤੇ ਵੀਡੀਓ ਦਾ ਟਾਈਮ ਇਸ ਕਰਕੇ ਦੱਸਿਆ ਵੀ ਤੁਹਾਨੂੰ ਹਵਾਨਾ ਪ੍ਰੋਪਰ ਧਿਆਨ ਚ ਆ ਜੇ।
ਮਾਲਾ
ਵੱਛੀ ਇਹਦੀ ਦੇਖੋ, ਬੜੀ ਸੋਹਣੀ ਵੱਛੀ, ਸੋਹਣਾ ਢਾਂਚਾ ਵੱਛੀ ਦਾ। ਕੱਲੀ ਵੱਛੀ ਜਿਹੜੀ ਹੈ, ਜੇ ਇਹਦੀ ਕੀਮਤ ਲਾਈਏ ਦੋਸਤੋ, ਜਦੋਂ ਇਹ 1.5 ਕੁ ਮਹੀਨੇ ਦੀ ਹੋਗੀ ਤਾਂ ਉਦੋਂ ਅੰਦਾਜ਼ਾ ਲਾਇਓ ਵੀ ਕਿੰਨੇ ਕੁ ਦੀ ਵਿਕ ਸਕਦੀ ਹੈ ਜੇ ਵੇਚਣੀ ਹੋਵੇ। ਸੋ ਪਹਿਲੇ ਨੰਬਰ ਤੇ ਗਾਂ ਚੰਗੇ ਢਾਂਚੇ ਦੀ ਹੈ, ਹੱਥੀਂ ਚੁਆਈ ਵਾਲਾ ਸੋਹਣਾ ਥਣ ਹੈ, ਹਾਜ਼ਰ ਦੁੱਧ ਜਿਹੜਾ ਉਹ 17 ਲੀਟਰ ਹੈ। ਅੱਗੇ ਕਿੰਨਾ ਚੋਲੋਗੇ ਤੁਹਾਡੀ ਸੇਵਾ ਤੇ ਸੰਭਾਲ ਦੇ ਉੱਤੇ ਡਿਪੈਂਡ ਕਰੂ।
ਹਜੇ ਬੌਲੀ ਹੋਈ ਆ, ਯਾਨੀ 17 ਲੀਟਰ।
ਸਹੀ ਹੈ। ਸੋ ਇਹ ਬੌਲਾ ਹੀ ਹੈ ਦੋਸਤੋ, ਕਿਉਂਕਿ ਸੂਈ ਨੂੰ ਅਜੇ ਦਿਨ ਚੌਥਾ ਹੀ ਹੈ। ਸੋ ਪਹਿਲੇ ਨੰਬਰ ਤੇ ਇਹ ਤੋਂ ਅੱਗੇ ਜਿਹੜੀ ਗਾਂ ਤੁਹਾਨੂੰ ਦਿਖਾਉਣੀ ਹੈ, ਬੱਚਾ ਇਹਦੇ ਨਾਲ ਵੀ ਵੱਛੀ ਹੈ। ਸੋ ਇਹਦੀ ਵੱਛੀ ਡੱਬੀ ਹੈ। ਬੱਬੀ ਬਾਈ, ਜਿਹੜੀ 2 ਨੰਬਰ ਤੇ ਗਾਂ, ਇਹ ਕਿੰਨਵਾਂ ਸੂਆ?
ਇਹ ਦੂਜੇ ਸੂਏ ਇਹ ਆ, ਜਾਣੀ ਸਹੀ ਦੂਜੇ ਸੂਏ ਆ, ਇਹ ਨਹੀਂ ਵੀ ਕਹਿਣ ਦੀਆਂ ਗੱਲਾਂ।
ਠੀਕ ਹੈ।
ਤੇ ਮਗਰ ਇਹਦੇ ਵੀ ਵੱਛੀ ਆ।
ਠੀਕ ਹੈ।
ਇਹਨੂੰ ਅੱਜ 6ਵਾਂ ਦਿਨ ਆ ਸੂਈ ਨੂੰ।
ਠੀਕ ਹੈ।
ਇਹਦੇ ਥੱਲੇ 24 ਲੀਟਰ ਤਿਆਰ ਦੁੱਧ ਆ। ਦੁੱਧ ਇਹਦੇ ਥੱਲੇ 25 ਲੀਟਰ ਆ, ਆਪਾਂ 24 ਦੱਸਾਂਗੇ, ਭਲਾ ਕੋਈ ਕੰਡਾ ਆਪਦਾ ਲਿਆਵੇ, ਠੀਕ ਆ।
ਠੀਕ। ਠੀਕ ਹੈ ਬਾਈ। ਠੀਕ ਹੈ। ਹੂੰ
ਜੇ ਕੋਈ ਸਾਈ ਦੇ ਕੇ 20,000 ਰੁਪਈਆ ਇਹਨੂੰ ਦੋ ਟਾਈਮ ਚੋਣੀ ਚਾਹਵੇ ਤਾਂ ਆਪਾਂ ਚਵਾ ਵੀ ਦੇਵਾਂਗੇ, ਠੀਕ ਹੈ ਨਾ।
ਹੂੰ ਠੀਕ ਹੈ। ਰੇਟ ਇਹਦਾ ਕੀ ਰੱਖਦੇ?
ਤੇ ਰੇਟ ਇਹਦਾ 1.5 ਲੱਖ ਰੁਪਈਆ ਜੀ।
1.5 ਲੱਖ। ਖੋਲੀ ਬਾਈ ਨੂੰ।
ਹਾਂਜੀ,
ਦੋਸਤੋ ਇਹਦੇ ਨਾਲ ਵੀ ਵੱਛੀ, ਇਹਦੀ ਵੱਛੀ ਦੇਖੋ ਪਹਿਲਾਂ, ਸਟਰਕਚਰ ਬਹੁਤ ਸੋਹਣਾ ਵੱਛੀ ਦਾ। 1.5 ਲੱਖ ਰੁਪਇਆ ਡਿਮਾਂਡ ਹੈ ਤੇ ਦਿਨ 6 ਹੋਏ ਹੈ। 24 ਲੀਟਰ ਦੁੱਧ ਹਾਜ਼ਰ ਹੈ ਜਿਹੜਾ ਤੁਸੀਂ ਚੋ ਲੈਣਾ ਹੈ। ਸੂਆ ਦੂਜਾ ਹੈ, ਇਹਦਾ ਵੀ ਸਟਰਕਚਰ ਬਹੁਤ ਸੋਹਣਾ ਹੈ। ਸੋ ਦੋਨੇ ਹੀ ਵਹਿੜਾਂ ਜਿਹੜੀਆਂ ਉਹ ਤੁਹਾਨੂੰ ਦਿਖਾ ਦਿੱਤੀਆਂ ਦੋਸਤੋ, ਤੇ ਉਹਦੇ ਹਿਸਾਬ ਤੇ ਤੁਸੀਂ ਇਹਨਾਂ ਚੋਂ ਪਸ਼ੂ ਸਿਲੈਕਟ ਕਰ ਲਿਓ ਜਿਹੜਾ ਖਰੀਦਣਾ ਚਾਹੁੰਦੇ ਹੋ। ਥਣ ਇਹਦੇ ਵੀ ਹੱਥੀਂ ਚੁਆਈ ਵਾਲੇ ਆ, ਹਵਾਨਾ ਚੰਗਾ ਦਿਖਾਉਂਦੀ ਹੈ।
ਚਵਾਈ ਵੀ ਬਹੁਤ ਚੰਗੀ ਆ।
ਠੀਕ ਹੈ, ਚੁਆਈ ਇਹਦੀ ਬਹੁਤ ਚੰਗੀ ਹੈ ਬਾਈ ਦੱਸਦਾ, ਵੈਸੇ ਉਹ ਥਣ ਤੋਂ ਵੀ ਅੰਦਾਜ਼ਾ ਹੁੰਦਾ। ਸਟਰਕਚਰ ਇਹਦਾ ਤੁਸੀਂ ਦੇਖੋ, ਲੰਬੀ ਚੰਗੀ ਹੈ ਵੈੜ ਦੋਸਤੋ, ਇਹ ਪੂਰੀ ਲੰਬਾਈ ਦੇ ਵਿੱਚ ਹੈ। ਥਣ ਹੱਥੀਂ ਚੁਆਈ ਵਾਲਾ, ਚੰਗਾ ਕੱਦ ਹੈ, ਚੰਗੀ ਵੇਲ ਹੈ। ਘੁਮਾ ਲਓ ਇੱਥੋਂ ਹੀ ਬਾਈ ਫੇਰ। ਸੋ ਇਹ ਵੀ ਦੂਜੀ ਵਾਰ ਤੋਰ ਕੇ ਦਿਖਾਉਣੇ ਆ। ਹਵਾਨਾ ਦੱਸੋ ਅੱਗੋਂ ਵੀ ਚੰਗਾ, ਬਾਕੀ ਇਹਦਾ ਜਿਹੜੇ ਹਵਾਨੇ ਦੀ ਸ਼ੁਰੂਆਤ ਹੁੰਦੀ ਹੈ ਨਾ, ਸਟਾਰਟਿੰਗ ਪੁਆਇੰਟ, ਉਹ ਬੜੀ ਚੰਗੀ ਹੈ, ਉੱਤੋਂ ਹਵਾਨਾ ਸ਼ੁਰੂ ਹੁੰਦਾ।
ਸੋ ਸਟਰਕਚਰ ਫੇਰ ਦੇਖੋ ਕਰਮ ਵਾਲੀ ਦਾ, ਇਸ ਸਾਈਡ ਤੋਂ ਵੀ ਥਣ ਹਵਾਨਾ ਦੇਖੋ। ਬੰਦ ਦਿਓ ਵੀਰੇ।
ਜਣੀ 30 ਕਿਲੋ ਪਹਿਲੇ ਸੂਏ ਦੁੱਧ ਦਿੱਤਾ ਇਹਨੇ।
ਠੀਕ ਹੈ। ਸੋ
ਤੇ ਜਣੀ ਜਿਹੜੇ ਹਿਸਾਬ ਨਾਲ ਸਟਾਰਟਿੰਗ ਆ ਵੀ 24-25 ਲੀਟਰ ਹੁਣ ਕਰ ਗਈ ਆ, ਐਤਕੀ ਆਸ ਆ ਵੀ 30 ਤੋਂ ਵੀ ਪਲੱਸ ਦੇਊਗੀ।
ਠੀਕ ਹੈ। ਸੋ 30 ਤੋਂ ਬਾਹਰ ਦੋਸਤੋ ਦੁੱਧ ਦੇਣ ਦੀ ਆਸ। ਚੰਗਾ ਹਵਾਨਾ, ਚੰਗਾ ਥਣ, ਹੱਥੀਂ ਚੋ ਲਿਓ ਭਾਵੇਂ ਮਸ਼ੀਨ ਲਾ ਲਿਓ, ਉਹ ਤੁਹਾਡੇ ਕੋਲ ਜਿੱਦਾਂ ਦੀ ਅਰੇਂਜਮੈਂਟ ਆ ਉਹਦੇ ਹਿਸਾਬ ਤੇ ਤੁਸੀਂ ਚੋਣੀ ਹੈ। ਹਵਾਨਾ ਮੈਂ ਕਿਹਾ ਸੀ ਵੀ ਸ਼ੁਰੂਆਤ ਚੰਗੀ ਹੈ। ਤੁਸੀਂ ਦੇਖੋ ਮੁੱਢ ਦੇ ਵਿੱਚੋਂ ਕਿੱਥੋਂ ਹਵਾਨਾ ਜਿਹੜਾ ਇਹਦਾ ਸ਼ੁਰੂ ਹੁੰਦਾ, ਖੁੱਚਾਂ ਤੋਂ ਉੱਤੇ ਹੀ ਹੈ। ਸੋ ਹਜੇ ਦੁਪਹਿਰ ਦਾ ਟਾਈਮ ਹੈ, ਟਾਈਮ ਇੱਕ ਵਾਰ ਤੁਹਾਨੂੰ ਮੈਂ ਦਿਖਾ ਵੀ ਦਿੰਦਾ। 3 ਵੱਜ ਕੇ ਤੇ 2 ਮਿੰਟ ਦੋਸਤੋ, 3 ਵੱਜ ਕੇ 3 ਮਿੰਟ ਹੋਏ ਆ ਜਦੋਂ ਵੀਡੀਓ ਬਣਾ ਰਹੇ ਆ। ਵੱਛੀ ਇਹਦੇ ਨਾਲ ਵੀ ਬਹੁਤ ਸੋਹਣੀ ਹੈ। ਇਹ ਤੋਂ ਅੱਗੇ ਤਿੰਨ ਤੁਹਾਨੂੰ ਮੱਝਾਂ, ਤਿੰਨ ਝੋਟੀਆਂ ਦਿਖਾਉਣੀਆਂ ਹੈ। ਬਾਈ ਜਿਹੜੀ ਪਹਿਲੇ ਨੰਬਰ ਤੇ ਝੋਟੀ ਦਿਖਾਵਾਂਗੇ, ਵੈਸੇ ਵੀਡੀਓ 'ਚ ਤੀਜੇ ਨੰਬਰ ਤੇ ਹੈ, ਕੀ ਡਿਟੇਲ ਹੈ ਇਹਦੀ?
ਹਾਂਜੀ, ਇਹਦੀ ਡਿਟੇਲ ਇਹ ਆ ਵੀਰੇ, ਇਹਨੇ ਪਹਿਲੇ ਸੂਏ 15-16 ਲੀਟਰ ਦੁੱਧ ਦਿੱਤਾ ਝੋਟੀ ਨੇ, ਜਣੀ 15 ਪਲੱਸ ਕਿਹਾ ਸਾਨੂੰ ਮਾਲਕਾਂ ਨੇ।
ਠੀਕ ਹੈ ਬਾਈ।
ਜਿਹੜੇ ਹਿਸਾਬ ਨਾਲ ਸਟਾਰਟਿੰਗ ਆ ਇਹਦੀ, ਮੰਨ ਕੇ ਚੱਲੋ ਵੀ ਖਾਲੀ ਕੀਤੀ ਇਹ ਕੱਲ ਸਵੇਰੇ ਅਸੀਂ, ਚੌਥਾ ਦਿਨ ਇਹਨੂੰ ਸੂਈ ਨੂੰ ਅੱਜ ਸਹੀ, ਕੱਲ ਸਵੇਰੇ ਖਾਲੀ ਕੀਤੀ ਆ।
ਠੀਕ ਹੈ। ਠੀਕ ਹੈ।
ਸ਼ਾਮ ਨੂੰ ਇਹਨੇ ਬੱਚੇ ਨੂੰ ਇੱਕ ਥਣ ਚੰਘਾ ਕੇ 4.5 ਲੀਟਰ ਦੁੱਧ ਦਿੱਤਾ। ਅੱਜ ਸਵੇਰੇ ਬੱਚੇ ਨੂੰ ਇੱਕ ਥਣ ਚੰਘਾ ਕੇ 5 ਲੀਟਰ ਦੁੱਧ ਦਿੱਤਾ। ਜਣੀ ਮੰਨ ਕੇ ਚੱਲੋ ਵੀ ਜੇ ਆਪਾਂ ਕੰਡਾ ਲਾ ਲਈਏ ਤੇ 12 ਕਿਲੋ ਤਿਆਰ ਦੁੱਧ ਆ।
ਠੀਕ ਹੈ। 12 ਕਿਲੋ ਤਿਆਰ ਹੈ।
12 ਦਾ 100-200 ਗ੍ਰਾਮ ਜ਼ਿਆਦੇ ਹੋਊਗਾ ਤੇ ਘੱਟ ਨਹੀਂ।
ਬੱਚਾ ਇਹਦੇ ਨਾਲ ਬਾਈ?
ਜਣੀ ਬੱਚਾ ਇਹਦੇ ਮਗਰ ਕੱਟਾ ਵਾ।
ਠੀਕ ਹੈ, ਇਹਦੇ ਨਾਲ ਕੱਟਾ।
ਜਣੀ ਮੰਨ ਕੇ ਚੱਲੋ ਵੀ 17-18 ਲੀਟਰ ਦੁੱਧ ਦੇਣ ਵਾਲੀ ਝੋਟੀ ਆ। ਤੇ 15 ਦੀ ਆਪਾਂ ਜੇ ਕੋਈ ਭਰਾ ਆਪਣੇ ਨਾਲ ਕੋਈ ਇਦਾਂ ਵੀ ਕਹਿ ਦਿੰਦੇ ਆ ਲੋਕ ਵੀ ਯਾਰ ਇਹ ਇੰਨਾ ਦੇ ਦੂ, 15 ਦੀ ਆਪਾਂ ਬਾਨ ਵੀ ਕਰ ਲਾਂਗੇ।
ਠੀਕ ਹੈ। ਠੀਕ ਹੈ ਬਾਈ।
ਠੀਕ ਹੈ ਨਾ?
ਠੀਕ ਹੈ,
ਜਣੀ ਉਹ ਆ ਵੀ ਝੋਟੀ ਦਿਸ ਰਹੀ ਆ, ਜੋ ਚੀਜ਼ ਦਿਸ ਰਹੀ ਆ ਉਹ ਹੀ ਕਹਿ ਰਹੇ ਆ, ਇਦਾਂ ਦੀ ਤਾਂ ਕੋਈ ਗੱਲ ਹੈ ਨਹੀਂ ਵੀ ਆਪਾਂ ਕੋਈ ਗਲਤ ਕਹਿ ਰਹੇ ਆ। ਬਾਕੀ ਬਾਡੀ ਸਟਰਕਚਰ ਦੇਖ ਲਓ, ਕੱਦ ਕਿੱਡਾ ਝੋਟੀ ਦਾ।
ਸਹੀ ਹੈ।
ਠੀਕ ਹੈ ਨਾ?
ਇਹਦਾ ਰੇਟ ਕੀ ਰੱਖਦੇ ਹੋ?
ਬਹੁਤ ਵੱਡੇ ਕੱਦ ਕਾਠ ਵਾਲੀ ਝੋਟੀ ਆ।
ਰੇਟ ਕੀ ਰਹਿਣਾ?
ਇਹਦਾ ਵੀਰੇ 2 ਚੋਂ ਮਾਨ ਤਾਨ ਕਰਾਂਗੇ।
2 ਲੱਖ ਚੋਂ।
ਹਾਂਜੀ, ਖੋਲ ਦੇ।
ਠੀਕ ਹੈ, ਖੋਲ ਨਹੀਂ ਬਾਈ ਇਹਨੂੰ ਵੀ। ਸੋ ਦੋਸਤੋ 2 ਲੱਖ ਚੋਂ ਮਾਨ ਤਾਨ ਬਾਈ ਕਹਿੰਦਾ ਕਰ ਦਿਆਂਗੇ। ਬੱਚੇ ਦਾ ਨਾੜੂਆ ਨਾਲ ਹੈ, ਹਜੇ ਲਵਾ ਬੱਚਾ। ਉੱਚੀ ਤਾਂ ਦੋਸਤੋ ਤੁਸੀਂ ਇਹ ਦੇਖ ਲਓ ਵੀ ਕੰਧ ਦੇ ਨਾਲੋਂ ਸਿਰ ਜਿਹੜਾ ਉਹ ਤਾਂਹ ਨੂੰ ਚੱਕਦੀ ਹੈ ਜਦੋਂ ਤੋਂ ਉੱਚਾ ਲੰਘ ਜਾਂਦਾ ਹੈ। ਫੁੱਲ ਵੱਡਾ ਕੱਦ ਆ, ਖੈਰ ਵੀਡੀਓ 'ਚੋਂ ਜੱਜਮੈਂਟ ਹੋ ਜਾਣੀ ਹੈ ਤੁਹਾਨੂੰ। ਲੰਬਾਈ ਫੁੱਲ ਹੈ, ਸਿੰਗ ਸੋਹਣਾ ਹੈ, ਥਣ ਇਹਦਾ ਵੀ ਹੱਥੀਂ ਚਵਾਈ ਵਾਲਾ ਤੇ 12 ਕਿਲੋ ਬੌਲੇ ਤੋਂ ਸ਼ੁਰੂਆਤ ਹੈ।
ਤੇ ਚਵਾਈ ਵੀ ਇੰਨੀ ਪੋਲੀ ਆ ਵੀ ਕਹਿਣ ਦੀਆਂ ਗੱਲਾਂ ਨਹੀਂ ਵੀ ਇੰਨੀ ਪੋਲੀ ਧਾਰ ਆ।
ਠੀਕ ਹੈ। ਸੋ ਦੋਸਤੋ ਹਵਾਨਾ ਵੀ ਕਰਮ ਵਾਲੀ ਦਾ ਤੁਸੀਂ ਇਹ ਦੇਖੋ ਵੀ 3 ਵਜੇ ਬਹੁਤ ਸੋਹਣਾ ਹਵਾਨਾ ਝੋਟੀ ਦਿਖਾ ਰਹੀ ਹੈ। ਖਾਲੀ ਥਣ ਬਿਲਕੁਲ ਨਜ਼ਰ ਆਉਂਦੇ ਹੋਣਗੇ ਕਿਉਂਕਿ ਅੱਜ ਹੀ ਇਹਨੂੰ ਬੌਲੇ ਤੋਂ ਬਿਲਕੁਲ ਬਾਈ ਕਹਿੰਦਾ ਵੀ ਖਾਲੀ ਕੀਤਾ। ਢਾਂਚਾ ਦੇਖ ਲਓ ਇਹਦਾ। ਸੋ ਇਹਨੇ ਕੱਟੇ ਨੂੰ ਜਨਮ ਦਿੱਤਾ ਤੇ ਕੱਟਾ ਇਹਦਾ ਸਾਹਮਣੇ ਹੈ, ਨਾੜੂਆ ਬੱਚੇ ਦੇ ਨਾਲ ਹੈ। ਤੁਹਾਨੂੰ ਇੱਕ ਵਾਰ ਮੈਂ ਦਿਖਾ ਵੀ ਦਿੰਨਾ। ਬਾਕੀ ਬਾਡੀ ਬਣਤਰ ਤੋਂ ਵੀ ਬੱਚੇ ਦੀ ਤੋਂ ਜੱਜਮੈਂਟ ਹੋ ਜਾਂਦੀ ਹੁੰਦੀ ਹੈ ਕਿੰਨੀ ਕੁ ਉਮਰ ਹੋ ਸਕਦੀ ਹੈ। ਸੋ ਚੌਥੇ ਦਿਨ 12 ਕਿਲੋ ਦੁੱਧ ਹਾਜ਼ਰ, ਝੋਟੀ 2 ਲੱਖ ਚੋਂ ਮਾਨਤਾਨ ਹੋ ਜੂ।
ਜਾਣੀ 12 ਦਾ 100-200 ਗ੍ਰਾਮ ਉੱਪਰ ਆ, ਥੱਲੇ ਨਹੀਂ।
ਠੀਕ ਹੈ, ਅੱਗੋਂ ਕਰਕੇ ਫੇਰ ਘੁਮਾਈ ਬਈ। ਸੋਹਣੀ ਅਗਾੜੀ ਹੈ ਦੋਸਤੋ, ਚੰਗੀ ਅਗਾੜੀ ਹੋਊਗੀ, ਅਗਲੇ ਥਣਾਂ 'ਚ ਦੁੱਧ ਇਹਦੇ ਬਹੁਤ ਸੋਹਣਾ ਹੋਊਗਾ।
ਮੱਝ ਜਿਹੜੀ ਵੀ ਕੋਈ ਪਸੰਦ ਕਰੂਗਾ, ਚਵਾਈ ਦੀ ਬਹੁਤ ਪੋਲੀ ਆ।
ਠੀਕ ਹੈ।
ਹਾਂ, ਕੋਈ ਭੂਰ ਛਿੱਟਾ ਨਹੀਂ।
ਸੋ ਚੁਆਈ, ਸੋ ਇਹ ਝੋਟੀ ਜਿਹੜੀ ਤੁਹਾਨੂੰ ਦੋਸਤੋ ਮੱਝਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਦਿਖਾ ਰਹੇ ਹਾਂ, ਵੈਸੇ ਤੀਜੇ ਨੰਬਰ ਤੇ ਵੀਡੀਓ ਦੇ ਵਿੱਚ ਆ ਦੋ ਗਾਵਾਂ ਤੋਂ ਬਾਅਦ ਚ। ਇੱਕ ਹੋਰ ਝੋਟੀ ਇਹ ਤੋਂ ਅੱਗੇ, ਇਹਦੇ ਥੱਲੇ ਵੀ ਦੁੱਧ ਬੜਾ ਚੰਗਾ ਹਾਜ਼ਰ ਹੈ, ਇਹ ਵੀ ਤੁਹਾਨੂੰ ਵੀਡੀਓ 'ਚ ਦਿਖਾਉਣੇ ਆ। ਜਿਹੜੀ ਬਈ 2 ਨੰਬਰ ਤੇ ਝੋਟੀ ਹੈ, ਇਹ ਕਿੰਨਵਾਂ ਸੂਆ?
ਹਾਂਜੀ, ਇਹ ਜਗਜੀਤ ਵੀਰੇ ਇਹ ਵੀ ਦੂਜਾ ਸੂਆ ਵਾ। ਇਹ 9-10 ਦਿਨ ਦੀ ਸੂਈ ਆ।
ਠੀਕ ਹੈ ਬਾਈ।
ਇਹ 2 ਦਿਨ ਦੀ ਸੂਈ ਲਈ ਸੀ। ਇੱਕ ਗੱਲ ਹੋਰ ਆ ਵੀਰੇ, ਇਹ ਤਿੰਨੇ ਮੱਝਾਂ ਆਪਾਂ ਸੂਈਆਂ ਮਾਲਕ ਦੇ ਘਰ ਦੀਆਂ ਲਈਆਂ ਵਾ, ਆਪਣੇ ਘਰੇ ਨਹੀਂ ਸੂਈਆਂ ਇਹ, ਠੀਕ ਆ।
ਠੀਕ ਹੈ। ਠੀਕ ਹੈ, ਆਪਣੇ ਘਰੇ ਨਹੀਂ ਸੂਈਆਂ। ਠੀਕ ਹੈ।
ਜਣੀ ਮੰਨ ਕੇ ਚੱਲੋ ਵੀ ਆਪਾਂ ਇਹ ਝੋਟੀ ਇੱਕ ਦਿਨ ਦੀ ਸੂਈ ਲਈ ਸੀ, ਉਹ ਝੋਟੀ ਹੈ ਜਿਹੜੀ ਉਹ 2 ਦਿਨ ਦੀ ਸੂਈ ਲਈ ਸੀ, ਤੇ ਇਹ ਲਈ ਸੀ 4 ਦਿਨ ਦੀ ਸੂਈ।
ਠੀਕ ਹੈ।
ਇਹਨੂੰ ਅੱਜ ਆਪਣੇ ਘਰੇ ਆਈ ਨੂੰ ਹੋ ਗਏ 5 ਦਿਨ, ਠੀਕ ਆ।
ਠੀਕ ਹੈ ਬਾਈ।
ਇਹਦੇ ਥੱਲੇ ਜਣੀ ਮੰਨ ਕੇ ਚੱਲੋ ਵੀ 13 ਲੀਟਰ ਦੁੱਧ ਤਿਆਰ ਆ।
ਠੀਕ ਹੈ।
ਆਪਾਂ 12 ਦੱਸ ਕੇ ਦੇਵਾਂਗੇ, ਕੋਈ ਭਰਾ ਕੰਡਾ ਆਪਦਾ ਲੈ ਆਵੇ, ਠੀਕ ਆ।
ਠੀਕ ਹੈ। ਬੱਚਾ ਕੱਟੀ ਇਹਦੇ ਨਾਲ?
ਇਹਦੇ ਮਗਰ ਕੱਟੀ ਆ ਜੀ।
ਠੀਕ ਹੈ।
ਹਾਂਜੀ, ਤੇ ਇਹਦਾ ਰੇਟ ਵੀਰੇ ਮੰਨ ਕੇ ਚੱਲੋ ਵੀ 1.5 ਲੱਖ ਚੋਂ ਮਾਣ ਤਾਣ ਕਰਦੇ ਆ, ਠੀਕ ਹੈ ਨਾ।
ਇਹਦਾ ਰੇਟ ਕੀ ਰਹਿਣਾ? ਖੋਲੀ ਬਈ।
ਆਪਾਂ ਵੀਡੀਓ ਤੇ ਇਹ ਨਹੀਂ ਵੀ ਮੁੱਲ ਮੰਗੀਏ ਤੇ ਮੁੜ ਕੇ ਦੇ ਦਈਏ 10-20 ਹਜ਼ਾਰ ਘੱਟ, ਵੀ ਇਹ ਨਹੀਂ ਹੋਊਗਾ, ਮਾਣ ਤਾਣ ਜ਼ਰੂਰ ਹੋ ਜਾਊਗਾ ਜਿਹੜਾ ਭਰਾ ਚੱਲ ਕੇ ਆਊਗਾ, ਠੀਕ ਆ।
ਠੀਕ ਹੈ।
ਤੇ ਜਣੀ ਮੁੱਲ ਆਪਾਂ ਉਹੋ ਜਿਹਾ ਜਾਇਜ਼ ਜਿਹਾ ਹੀ ਕੀਤਾ ਵਾ ਵੀ ਜਿਹੜਾ ਆਪਾਂ ਲੈ ਹੀ ਲੈਣੇ ਆ, ਠੀਕ ਆ।
ਠੀਕ ਹੈ। ਠੀਕ ਹੈ।
ਤੇ ਜਣੀ ਉਹ ਆ ਵੀ ਚਲੋ ਫਿਰ ਵੀ ਸੌਦੇ 'ਚ ਹੋ ਹੀ ਜਾਂਦਾ, ਅਗਲਾ ਕਹਿੰਦਾ ਦੱਸੋ ਵੀਰ ਕਿੰਨੇ ਦੀ ਦਿਓਗੇ, ਤਾਂ ਮਾਣ ਤਾਣ ਫਿਰ ਕਰਨਾ ਪੈਂਦਾ ਤੇ ਹੋ ਵੀ ਜਾਊਗਾ, ਠੀਕ ਆ ਨਾ।
ਸੋ ਸਹੀ ਹੈ। ਸਹੀ ਹੈ।
ਬਾਕੀ ਉਹ ਆ ਥਣ ਥੁਣ ਚੁਆਈ ਚੂਈ ਤਾਂ ਆਂਤੀ ਕੋਈ ਨਹੀਂ, ਝੋਟੀ ਦਾ ਬਾਹਲੀ ਚੰਗੀ ਆ।
ਠੀਕ ਹੈ।
ਬਾਕੀ ਇਹ ਨਹੀਂ ਸਵੇਰੇ 6 ਵਜੇ ਦੀ ਚੁਆਈ ਆ ਮਈਆਂ ਦੀ, ਕੋਈ ਇਹ ਨਹੀਂ ਆਪਾਂ ਸਾਜਰੇ ਚੋਦਾਂਗੇ, ਅਗਲਾ ਖਾਲੀ ਕਰਕੇ 2 ਟਾਈਮ ਚੋਲੇ ਸਾਡੇ ਨਾਲ ਸਾਈ ਕਰਕੇ, ਕੋਈ ਚੱਕਰ ਨਹੀਂ।
ਠੀਕ ਠੀਕ ਹੈ। ਸੋ ਦੋਸਤੋ ਗਾਵਾਂ ਵਾਂਗੂ ਫਿਕਸ ਜਾਂ ਤੇ ਚੌੜਾ ਹਵਾਨਾ ਕਰਮ ਵਾਲੀ ਦਾ। 12 ਲੀਟਰ ਦੁੱਧ ਇਸ ਟਾਈਮ ਕੋਈ ਵੀ ਭਰਾ ਇੱਥੋਂ ਚੋ ਕੇ 2 ਟਾਈਮ 3 ਟਾਈਮ ਤਸੱਲੀ ਕਰਕੇ ਲਿਜਾ ਸਕਦਾ। ਕੱਟੀ ਨੂੰ ਇਹਨੇ ਜਨਮ ਦਿੱਤਾ, ਕੱਟੀ ਵੀ ਇਹਦੀ ਨਰੋਈ ਹੈ, ਕਿਉਂਕਿ ਦੁੱਧ ਵਾਲੀ ਮੱਝ ਦਾ ਹੀ ਬੱਚਾ ਨਰੋਆ ਹੋਊਗਾ।
ਹਾਂ ਵੀਰੇ, ਇਹਦੀ ਅਗਾੜ ਆ ਨਾ ਜਿਹੜੀ ਮੂਹਰਲੇ ਥਣਾਂ 'ਚ 3 ਕਿਲੋ ਦੁੱਧ ਆ ਵੀਰੇ ਇਹਦੇ।
ਠੀਕ ਹੈ।
ਹਾਂ,
ਸੋ 3 ਕਿਲੋ ਅਗਲੇ ਥਣਾਂ 'ਚ ਦੁੱਧ, ਪਸਮਾ 'ਚ ਥਣ ਬੜਾ ਸੋਹਣਾ ਨਿਕਲੂਗਾ, ਹਜੇ ਖਾਲੀ ਥਣ ਦਿਸਣਗੇ।
ਬਹੁਤ ਸੋਹਣਾ ਥਣ ਕੱਢਦੀ ਆ। ਜਣੀ ਅਗਾੜੀ ਪਿਛਾੜੀ ਇਹਦੀ ਜਮਾ ਬਰਾਬਰ ਜੀ ਹੋਈ ਆ, ਪਿਛਾੜੀ 'ਚ ਕਿਲੋ ਪਾਈਆ ਅੱਧਾ ਕਿਲੋ ਵੱਧ ਹੋਊਗਾ ਤਾਂ ਕਹਿ ਨਹੀਂ ਸਕਦੇ, ਨਹੀਂ ਅਗਾੜੀ ਪਿਛਾੜੀ ਇਹਦੀ ਜਮਾ ਬਰਾਬਰ ਆ।
ਓਕੇ, ਠੀਕ ਹੈ।
ਹਾਂ, ਜੇ ਆਪਾਂ ਮਗਰਲਾ ਮੂਹਰਲਾ ਥਣ ਫੜ ਕੇ ਚੋਨੇ ਆ ਨਾ ਤੇ ਐਵੇਂ 8-10 ਧਾਰਾਂ ਦਾ ਫਰਕ ਪੈਂਦਾ।
ਸੋ ਦੋਸਤੋ ਮੂੰਹ ਮੱਥਾ ਫੇਸ ਦੇਖ ਲਓ। ਬੰਦ। ਠੀਕ ਹੈ। ਉਹ ਲਗਭਗ ਅਗਲੇ ਤੇ ਪਿਛਲੇ ਥਣਾਂ 'ਚ ਦੁੱਧ ਬਰਾਬਰ।
ਬਹੁਤ ਨਸਲਦਾਰ ਝੋਟੀ ਆ, ਚੌੜੀ ਚੂੜੀ ਬਹੁਤ ਆ, ਦੇਖਿਆ ਹੀ ਆ ਤੁਸੀਂ, ਠੀਕ ਹੈ ਨਾ।
ਬਈ ਪੂਛ ਫੜੋ ਇਹਦੀ ਮਾੜੀ।
ਦੋਸਤੋ, ਹਵਾਨੇ ਬਾਰੇ ਮੈਂ ਗੱਲ ਕੀਤੀ ਸੀ ਝੋਟੀ ਦਾ, ਹਵਾਨਾ ਦੇਖਿਓ ਕਰਮ ਵਾਲੀ ਦਾ, ਬੜਾ ਸੋਹਣਾ ਹਵਾਨਾ, ਚੌੜਾ ਪੂਰਾ, ਖਾਲੀ ਥਣ ਆ, ਬਿਲਕੁਲ ਕੋਈ ਪਸਮਾ ਨਹੀਂ ਥਣਾਂ ਦੇ ਵਿੱਚ, ਕਿਉਂਕਿ ਸਵੇਰ ਦੀ ਚਵਾਈ ਹੋਈ ਵੀ ਹੈ, ਹਜੇ 3 ਵਜੇ ਵੀਡੀਓ ਬਣ ਰਹੀ ਹੈ। ਬਾਈ ਮਾੜੀ ਜਿਹੀ ਹਿਲਾ ਲਾ ਝੋਟੀ, ਉਹ ਥੋੜਾ ਜਿਹਾ ਹਿੱਲੂਗੀ ਤਾਂ ਤੁਹਾਨੂੰ ਹੋਰ ਹਵਾਨਾ ਕਲੀਅਰ ਹੋ ਜਾਊਗਾ। ਠੀਕ ਹੈ ਬਾਈ, ਸੋ ਇਹ ਹਵਾਨਾ ਦੱਸੋ, ਦੁੱਧ ਜਿਹੜਾ ਬਾਈ ਨੇ ਹਾਜ਼ਰ ਦੱਸਤਾ, ਉਹ ਤੁਸੀਂ ਚੋ ਸਕਦੇ ਹੋ। ਇਹ ਤੋਂ ਇਲਾਵਾ ਇੱਕ ਝੋਟੀ ਹੋਰ ਤੁਹਾਨੂੰ ਦਿਖਾਉਣਾ ਹੈ, ਇਹਦਾ ਵੀ ਹਵਾਨਾ ਐਵੇਂ ਖੜੀ ਦਾ ਦੇਖੋ, ਬਾਕੀ ਤੋਰ ਕੇ ਵੀ ਤੁਹਾਨੂੰ ਦਿਖਾ ਦੇਣੀ ਹੈ। ਬਿਲਕੁਲ ਹੀ ਇਹ ਤਾਜ਼ੀ ਸੂਈ ਵੀ ਝੋਟੀ ਹੈ। ਬਾਈ ਇਹ ਕਿੰਨਵਾਂ ਸੂਆ ਝੋਟੀ ਸੂਈ?
ਇਹ ਵੀਰੇ ਪਹਿਲਾ ਸੂਆ ਵਾ। ਇਹ ਮੂੰਹੋਂ ਚਾਰ ਦੰਦ ਆ।
ਠੀਕ ਹੈ।
ਚਾਰ ਦੰਦ ਕਲੀਅਰ ਆ ਇਹਦੇ। ਠੀਕ ਹੈ ਨਾ? ਤੇ ਮੰਨ ਕੇ ਚੱਲੋ ਵੀ ਕੋਈ ਔਲ ਸ਼ੌਲ ਨਹੀਂ ਭੋਰਾ ਵੀ।
ਠੀਕ ਹੈ।
ਠੀਕ ਆ। ਤੇ ਦੁੱਧ ਇਹਦੇ ਥੱਲੇ ਬੌਲਾ ਵਾ। ਉਹ ਅਗਲਾ ਦੁੱਧ ਅਗਲੇ ਦੇ ਕਰਮ ਦਾ ਜਿੰਨਾ ਦੇ ਦੇਵੇ, ਅਗਲਾ ਆਪ ਵੀ ਅਨੁਮਾਨ ਲਾ ਸਕਦਾ ਵੀ ਦੁੱਧ ਵਾਲੀ ਝੋਟੀ ਆ। ਨਸਲ ਪੂਰੀ ਵਧੀਆ ਝੋਟੀ ਦੀ, ਦੁੱਧ ਦੇਣ ਵਾਲੀ ਆ। ਠੀਕ ਆ। ਧਾਰ ਇੱਕ ਨੰਬਰ ਆ, ਖੁੱਲੀ ਧਾਰ ਦੀ ਆ।
ਠੀਕ ਹੈ।
ਪੋਲੀ ਧਾਰ ਆ ਪੂਰੀ। ਇਹ ਮੰਨ ਕੇ ਚੱਲੋ ਹਜੇ ਆਪਾਂ ਖਾਲੀ ਹੋਈ ਕੀਤੀ ਆ।
ਠੀਕ ਹੈ।
ਠੀਕ ਹੈ ਨਾ? ਤੇ ਇਹ ਝੋਟੀ ਹਜੇ ਘੱਟ ਤੋਂ ਘੱਟ 10-12 ਦਿਨ ਤੱਕ ਜਾ ਕੇ ਬਣੂਗੀ। ਹਰੇਕ ਬੰਦੇ ਨੂੰ ਪਤਾ ਹੀ ਹੈ ਜਿਹਨੇ ਪਹਿਲਣ ਝੋਟੀ ਲੈਣੀ ਆ, ਪਰ ਸੀਲ ਸਾਊ ਦਾ ਕੋਈ ਅੰਤ ਨਹੀਂ ਝੋਟੀ ਦਾ।
ਅੱਛਾ ਬਾਈ, ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਆ ਵੀਰੇ।
ਤੀਜਾ ਦਿਨ।
ਸਹੀ, ਹਾਂ।
ਠੀਕ ਹੈ, ਰੇਟ ਇਹਦਾ ਕੀ
ਠੀਕ ਹੈ, ਰੇਟ ਇਹਦਾ ਬਾਈ 1,55,000 ਰੁਪਏ ਚੋਂ ਮਾਣ ਤਾਣ ਕਰਾਂਗੇ।
1.55 ਚ?
ਹਾਂਜੀ।
ਖੋਲੀਂ ਵੀਰੇ ਇਹਨੂੰ।
ਖੋਲ।
ਦੋਸਤੋ, 1,55,000 ਚੋਂ ਹੋਊਗਾ ਮਾਣ ਤਾਣ। ਸੂਆ ਪਹਿਲਾ ਸੂਈ ਹੈ, ਸੂਈ ਹਜੇ ਤਾਜ਼ੀ ਹੈ ਤੇ ਬੱਚਾ ਇਹਨੇ ਕੱਟਾ ਜਿਹੜਾ ਉਹ ਕੱਟੇ ਨੂੰ ਜਨਮ ਦਿੱਤਾ ਹੈ। ਸੀਲ ਸ਼ਰੀਫ ਇੰਨੀ ਕੁ ਹੈ, ਬਾਈ ਕਹਿੰਦਾ ਵੀ ਕੋਈ ਔਲ ਨਹੀਂ ਗੀ ਕਿਸੇ ਕਿਸਮ ਦੀ। ਸਿੰਗ ਬਿਲਕੁਲ ਛੋਟਾ ਦੋਸਤੋ ਝੋਟੀ ਦਾ, ਢਾਂਚਾ ਤੁਸੀਂ ਇਹਦਾ ਦੇਖ ਲਓ।
ਬਾਕੀ ਇਹਦੇ ਜਿੰਨੇ ਬਣਨ ਦੇ ਸਾਰ ਆ, ਜਦੋਂ 15 ਦਿਨ ਲੰਘ ਗਏ ਨਾ, ਫੇਰ ਗੱਲਾਂ ਕੁਝ ਹੋਰ ਹੋਣਗੀਆਂ ਝੋਟੀ ਦੀਆਂ।
ਠੀਕ ਹੈ।
ਜਾਣੀ ਦੇਖਣ ਲਾਇਕ ਅਡਰ ਬਣਾਊਗੀ ਝੋਟੀ, ਇਹੋ ਜਿਹੀ ਗੱਲ ਨਹੀਂ, ਠੀਕ ਹੈ ਨਾ? ਹਰੇਕ ਝੋਟੀ ਦਾ ਇਦਾਂ ਦਾ ਅਡਰ ਨਹੀਂ ਹੁੰਦਾ ਜਿੱਦਾਂ ਦਾ ਇਹ ਬਣਾਊਗੀ।
ਠੀਕ ਹੈ।
ਤੇ ਹੁਣ ਇਹ ਬੌਲੇ ਤੋਂ ਖਾਲੀ ਕੀਤੀ ਕਰਕੇ ਦਿਸਦੀ ਆ ਵੀ ਢਿੱਲ ਢਿੱਲ ਜਿਹੀ ਪਈ ਆ ਲੇਵੇ 'ਚ। ਤੇ ਬਾਕੀ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਤਾਜ਼ਾ ਪਸ਼ੂ ਆ ਉਹ ਤਾਂ 8-10 ਦਿਨ ਬਾਅਦ ਜਾ ਕੇ ਬਣਦਾ।
ਸਹੀ ਹੈ।
ਖਾਸ ਕਰਕੇ ਪਹਿਲਣ।
ਸੋ ਇਹ ਝੋਟੀ ਪਹਿਲਾ ਸੂਆ, ਹਵਾਨਾ ਫੇਰ ਦੇਖ ਲਓ ਕਰਮ ਵਾਲੀ ਦਾ। ਇਹ ਬਹੁਤ ਮਸਤ ਜਿਹੀ ਝੋਟੀ ਹੈ ਦੋਸਤੋ, ਇਹਨੂੰ ਤੋਰਨਾ ਵੀ ਔਖਾ ਹੈ ਜਿੱਥੇ ਖੜ ਜਾਂਦੀ ਹੈ, ਇਸ ਤਰ੍ਹਾਂ ਦਾ ਇਹਦਾ ਸੁਭਾਅ। ਸੋ ਇਹ ਅੱਜ ਦੀ ਵੀਡੀਓ ਦੇ ਨਗ ਸੀਗੇ ਦੋਸਤੋ ਜਿਹੜੇ ਵਿਕਰੀ ਵਾਲੇ ਬਾਈ ਕੋਲ।
ਹਾਂ, ਬਾਕੀ ਵੀਰੇ ਆਪਾਂ ਨਾ ਜੋ ਦੱਸਤਾ, ਆਪਣੇ ਘਰੇ ਐਨ ਤਸੱਲੀ ਕਰਕੇ ਦੇਖੋ, ਠੀਕ ਹੈ ਨਾ?
ਠੀਕ ਹੈ।
ਤੇ ਜਾਣੀ ਉਹ ਆ ਵੀ ਜਦੋਂ ਅਗਲੇ ਦੀ ਹੋ ਗਈ ਤਾਂ ਆਪਣੀ ਕੋਈ ਗਾਰੰਟੀ ਨਹੀਂ।
ਸਹੀ।
ਠੀਕ ਹੈ ਨਾ? ਵੀਡੀਓ 'ਚ ਆਪਾਂ ਇਹੀ ਗੱਲ ਕਹਿੰਦੇ ਆ, ਦੇਖੋ ਇਹ ਆ ਸਾਹ ਵਾਲੀ ਚੀਜ਼। ਠੀਕ ਹੈ ਨਾ? ਜਿੰਨਾ ਚਿਰ ਆਪਣੇ ਘਰੇ ਆ, ਜੋ ਆਪਾਂ ਦੱਸਦੇ ਆ ਸਾਡੇ ਘਰੇ ਹਾਜ਼ਰ ਆ, ਕੋਈ ਅਸੀਂ ਗਲਤ ਨਹੀਂ ਕਹਿ ਰਹੇ।
ਜੇ ਕਿਸੇ ਵੀਰ ਭਰਾ ਨੂੰ ਕੋਈ ਵਹਿਮ ਆ ਤਾਂ ਆਪਦੀ ਤਸੱਲੀ ਕਰ ਲਵੇ।
ਸਹੀ ਹੈ।
ਠੀਕ ਆ, ਜਦੋਂ ਸਾਡੇ ਘਰ ਤੋਂ ਚੱਲ ਗਈ ਤੇ ਉਦੋਂ ਅਗਲੇ ਦੀ ਆ, ਇਹ ਅਗਲਾ ਜ਼ਿੰਮੇਵਾਰ ਆ ਇਹਦਾ, ਠੀਕ ਆ ਨਾ? ਤੇ ਆਪਣੀ ਇਹਦੇ ਆਪਣੇ ਘਰ ਦੀ ਗਾਰੰਟੀ ਆ, ਅਗਲੇ ਦੇ ਘਰ ਦੀ ਕੋਈ ਗਾਰੰਟੀ ਨਹੀਂ। ਮੇਰਾ ਵੀਰ ਆਪਦਾ ਜਿਹੜਾ ਵੀ ਆਵੇ, ਮੇਰਾ ਭਰਾ ਤਸੱਲੀ ਕਰਕੇ ਲਵੇ। ਇਦਾਂ ਦਾ ਅਸੀਂ ਕਹਿੰਦੇ ਨਹੀਂ ਵੀ ਸਾਡੇ ਗਾਹਕ ਆਵੇ ਤਾਂ ਉਹ ਦੁਬਾਰੇ ਨਾ ਆਵੇ, ਠੀਕ ਹੈ ਨਾ? ਅਸੀਂ ਕਹਿੰਦੇ ਆ ਵੀ ਸਾਡੇ ਘਰੋਂ ਚੰਗੀ ਜਾਵੇ ਤਾਂ ਗਾਹਕ ਦੁਬਾਰੇ ਆਵੇ। ਠੀਕ ਆ, ਜੋ ਆਪਣੇ ਕੋਲੇ ਹਾਜ਼ਰ ਆ, ਕਹਿਤਾ ਆਪਾਂ ਵੀਡੀਓ ਤੇ, ਉਹ ਹਾਜ਼ਰ ਆ, ਅਗਲਾ ਆਪਦੀ ਤਸੱਲੀ ਕਰ ਲਵੇ।
ਠੀਕ ਹੈ। ਸੋ ਦੋਸਤੋ, ਜੋ ਡਿਟੇਲ ਬਾਈ ਦਾ ਕਹਿਣ ਦਾ ਮਤਲਬ ਹੈ ਵੀ ਜਿਹੜੀ ਡਿਟੇਲ ਤੁਹਾਨੂੰ ਦਿੱਤੀ ਹੈ, ਜਿੰਨਾ ਦੁੱਧ ਦੱਸਿਆ ਹੈ, ਉਹ ਇੱਥੇ ਇਹਨਾਂ ਦੀ ਸੇਵਾ ਦੇ ਨਾਲ ਉਹ ਪ੍ਰੋਪਰ ਤੁਹਾਨੂੰ ਹਾਜ਼ਰ ਮਿਲੂਗਾ, ਤਿਆਰ ਮਿਲੂਗਾ। ਉਦੋਂ ਬਾਅਦ ਤੁਸੀਂ ਕਿੰਨੀ ਕੁ ਸਾਂਭਦੇ ਹੋ, ਉਹ ਪਸ਼ੂ ਨੂੰ ਦੁੱਧ ਵਧਾ ਲੈਂਦੇ ਆ ਜਾਂ ਤੁਹਾਡੇ ਕੋਲ ਘਟ ਜਾਂਦਾ, ਉਹਦੀ ਕੋਈ ਗਾਰੰਟੀ ਨਹੀਂ।
ਬਾਕੀ ਦੁੱਧ ਦੇਣ ਵਾਲੀਆਂ ਚੀਜ਼ਾਂ ਵਾ, ਠੀਕ ਹੈ ਨਾ? ਦੋ ਦੋ ਚਾਰ ਚਾਰ ਦਿਨਾਂ ਚ ਆਪਾਂ ਇਹਨਾਂ ਨੂੰ ਕੀ ਪਾਤਾ ਦੁੱਧ ਵਧਾਉਣ ਵਾਲਾ, ਠੀਕ ਆ? ਇਹਨਾਂ ਦੀ ਬਰੀਡ ਆ ਤਾਂ ਦੁੱਧ ਆ।
ਸਹੀ। ਸੋ ਵਹਿੜਾਂ ਦੋ ਦਿਖਾਈਆਂ ਸੀ ਤੇ ਤਿੰਨ ਨਾਲ ਝੋਟੀਆਂ ਦਿਖਾਤੀਆਂ। ਤਸੱਲੀ ਆ ਕੇ ਕਰ ਲਿਓ। ਧੰਨਵਾਦ, ਅੱਜ ਦੀ ਵੀਡੀਓ ਨੂੰ ਦੇਖਣ ਲਈ ਬਹੁਤ ਮਿਹਰਬਾਨੀ।